ਟਰੈਕਟਰ ਵੱਲ ਨੂੰ ਚੱਲ ਜਾਓ, ਸਾਰਿਆਂ ਨੂੰ ਉੱਧਰ ਭੇਜੀ ਜਾਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਜੀ, ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਜੈ ਮਾਤਾ ਦੀ। ਮਹਾਮਾਈ ਦਾ ਪ੍ਰਸ਼ਾਦ ਆ, ਜ਼ਰੂਰਤ ਅਨੁਸਾਰ ਲਓ, ਪ੍ਰਸ਼ਾਦ ਜੂਠਾ ਨਾ ਛੱਡੋ, ਪ੍ਰਸ਼ਾਦ ਜੂਠਾ ਨਾ ਛੱਡੋ। ਸਫਾਈ ਦਾ ਧਿਆਨ ਰੱਖੋ, ਜੈ ਮਾਤਾ ਦੀ। ਆਪਣੇ ਆਪਣੇ ਸਮਾਨ ਦਾ ਧਿਆਨ ਰੱਖੋ, ਆਪਣੀਆਂ ਆਪਣੀਆਂ ਜੇਬਾਂ ਦਾ ਧਿਆਨ ਰੱਖੋ। ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਜੈ ਮਾਤਾ ਦੀ। ਸਫਾਈ ਦਾ ਧਿਆਨ ਰੱਖੋ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਮਹਾਮਾਈ ਦਾ ਅਟੁੱਟ ਲੰਗਰ ਹੈ ਜੀ, ਜੈ ਮਾਤਾ ਦੀ, ਜ਼ਰੂਰਤ ਅਨੁਸਾਰ ਲਓ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ, ਅੱਗੇ ਹੋ ਇੱਕ ਕਦਮ। ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਜੀ। ਭਗਤ ਜੀ, ਮਹਾਮਾਈ ਦਾ ਅਟੁੱਟ ਲੰਗਰ ਹੈ ਜੀ, ਜਿਹਨੇ ਦੁਬਾਰਾ ਪਵਾਉਣਾ ਸਾਹਮਣੇ ਵਰਤਾ ਰਹੇ ਆ ਜੀ ਟੈਂਕਰ ਦੇ ਕੋਲ, ਉੱਥੋਂ ਲੈ ਸਕਦੇ ਆ ਜੀ। ਜ਼ਰੂਰਤ ਅਨੁਸਾਰ ਮਹਾਮਾਈ ਦਾ ਪ੍ਰਸ਼ਾਦ ਲਓ ਨੀਟ, ਜ਼ਰੂਰਤ ਅਨੁਸਾਰ ਪ੍ਰਸ਼ਾਦ ਲਓ। ਤੇ ਹੋਰ ਦੁਬਾਰਾ ਲੋੜ ਪੈਣੀ ਹੈ, ਚਲਦੇ ਚਲੋ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਚਲਦੇ ਚਲੋ ਜੀ, ਜੈ ਹੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਜੈ ਮਾਤਾ ਦੀ। ਇੱਕ ਜਣਾ ਅੱਗੇ ਚੱਲ ਜਾਓ ਬੇਟਾ ਵਿਕਰਾਂਤ, ਇੱਕ ਜਣਾ ਉੱਥੇ ਖੜ ਜਾਓ, ਉੱਥੇ ਹੀ ਉਹਨੂੰ ਘੁਮਾਈ ਜਾਓ ਪਰਲੇ ਪਾਸੇ। ਜੈ ਮਾਤਾ ਦੀ, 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 ਜੈ ਮਾਤਾ ਦੀ। ਮਹਾਮਾਈ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਭਗਤ ਜੀ, ਚਲਦੇ ਚਲੋ ਜੀ। ਬੇਟਾ, ਲਾਈਨ ਤੇ ਕੌਣ ਆ ਇੱਥੇ? ਦੇਖੋ ਜਰਾ, ਇੱਥੇ ਲਾਈਨ ਤੇ ਕੌਣ ਆ ਜਰਾ ਦੇਖੋ ਇੱਥੇ। ਆਹ ਦੇਖ ਵਿਕਰਾਂਤ, ਇੱਥੋਂ ਅੱਗੇ ਆ ਕੇ ਦੇਖੋ ਜਰਾ। ਭਾਜੀ, ਐਂ ਦੀ ਆਓ, ਸ਼ਾਬਾਸ਼, ਹੱਥ ਜੋੜ ਕੇ ਬੇਨਤੀ ਤੁਹਾਨੂੰ। ਰਸਤੇ ਜੀ, ਸ਼ਾਬਾਸ਼। 2 ਮਿੰਟ ਲੱਗਣਗੇ ਜੇ ਤੋਂ ਜ਼ਿਆਦਾ ਨਹੀਂ ਜੀ, ਹੱਦ 5 ਮਿੰਟ ਤੇ ਤੁਹਾਨੂੰ ਸਾਰਿਆਂ ਨੂੰ ਖਿਲਾ ਦੇਣਾ ਜੀ। ਜੈ ਮਾਤਾ। ਬਾਬੂ ਜੀ, ਐਂ ਨੂੰ ਚੱਲ ਜਾਓ, ਸ਼ਾਬਾਸ਼। ਮਲਕੀਤ ਜੀ, ਥੋੜਾ ਇੱਧਰ ਆਓ ਮੇਰੇ ਵੱਲ। ਜੈ ਮਾਤਾ ਦੀ, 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 ਜੈ ਮਾਤਾ ਦੀ। ਨੂੰ ਹੋਰ ਦੁਬਾਰਾ ਲੋੜ ਹੈ, ਸਾਹਮਣੇ ਲੈ ਸਕਦੇ ਤੁਸੀਂ ਜੀ। ਉਹ ਦੇਖੋ ਸਾਹਮਣੇ ਵਰਤਾ ਰਹੇ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਚਲਦੇ ਚਲੋ ਜੀ। ਭਗਤ ਜੀ, ਐਂ ਦੀ ਚਲੋ ਬੇਟਾ, ਆਉਂਦੀ ਆਓ ਪੁੱਤ, ਆਉਂਦੀ ਆਓ, ਸ਼ਾਬਾਸ਼। ਜੈ ਮਾਤਾ ਦੀ, ਜੈ ਮਾਤਾ ਦੀ। 5 ਮਿੰਟ ਲੱਗਣਗੇ ਜੀ, 5 ਮਿੰਟ 'ਚ ਸਾਰਿਆਂ ਨੂੰ ਖਿਲਾ ਦੇਣਾ ਜੀ। ਮਹਾਮਾਈ ਦਾ ਪ੍ਰਸ਼ਾਦ ਆ, 5 ਮਿੰਟ 'ਚ ਸਾਰਿਆਂ ਨੂੰ ਦੇ ਕੇ ਭੇਜਾਂਗੇ। ਸਿਰਫ 5 ਮਿੰਟ ਸਾਨੂੰ ਦਿਓ ਜੀ। ਜਿਹੜੇ ਖਾ ਰਹੇ ਅੱਗੇ ਅੱਗੇ ਨਿਕਲ ਜਾਓ, ਉਧਰ ਟੈਂਕਰ ਵੱਲ ਸਪਲਾਈ ਹੋ ਰਿਹਾ ਜੀ। ਦੁਬਾਰਾ ਪਾ ਰਹੇ, ਜਿਨ੍ਹਾਂ ਨੇ ਦੁਬਾਰਾ ਲੈਣਾ ਉਧਰੋਂ ਲੈ ਸਕ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਗੇ ਅੱਗੇ ਚੱਲਦੇ ਜਾਓ ਜੀ, ਚੱਲਦੇ ਜਾਓ ਜੀ। ਬੇਟਾ, ਰਸਤਾ ਨਾ ਰੋਕੋ, ਇੱਥੇ ਨਾ ਖੜੋ ਮੂਹਰੇ, ਚੱਲਦੇ ਚਲੋ, ਸ਼ਾਬਾਸ਼। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਚੱਲਦੇ ਚਲੋ ਜੀ, ਜੈ ਮਾਤਾ ਦੀ। ਜੈ ਮਾਤਾ ਦੀ, ਜੈ ਮਾਤਾ ਦੀ, ਚੱਲਦੇ ਚਲੋ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਚੱਲਦੇ ਚਲੋ ਭਗਤ ਜੀ, ਜੈ ਮਾਤਾ ਦੀ। ਜੈ ਮਾਤਾ ਦੀ, ਚੱਲਦੇ ਚਲੋ ਭਗਤ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਚੱਲਦੇ ਚਲੋ ਜੀ। ਜੈ ਆ ਭਾਜੀ, ਆਟੋ ਕਿਹਦਾ ਜੀ? ਲੰਗਰ ਮੂਹਰੇ ਕੋਈ ਨਾ ਲਾਇਓ।
ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ, ਚੱਲਦੇ ਚਲੋ, ਸ਼ਾਬਾਸ਼। ਜੈ ਮਾਤਾ ਦੀ, ਜੈ ਮਾਤਾ ਦੀ, ਚੱਲਦੇ ਚਲੋ ਜੀ, ਜੈ ਮਾਤਾ ਦੀ, ਚੱਲਦੇ ਚਲੋ ਭਗਤ ਜੀ। ਮਹਾਮਾਈ ਦਾ ਲੰਗਰ ਹੈ, ਜਲਦੀ ਜਲਦੀ ਲਾਈਨ। ਕਿਸ਼ਨ ਜੀ, ਆਪ ਪਾ ਕੇ ਫੜਾ ਦਿਓ ਇੱਥੇ। ਇੱਥੇ ਖੜੋ ਭਾਜੀ, ਦਿੰਦੇ ਤੁਹਾਨੂੰ ਪਾ ਕੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ। ਮੈਂ ਡਾਕਟਰ ਰਮਨ ਘਈ, ਪ੍ਰੈਜ਼ੀਡੈਂਟ ਬੰਸੀ ਨਗਰ ਵੈਲਫੇਅਰ ਸੁਸਾਇਟੀ, ਜਿਹੜੇ ਪਿਛਲੇ 19 ਸਾਲਾਂ ਤੋਂ ਲਗਾਤਾਰ ਰੇਲਵੇ ਸਟੇਸ਼ਨ ਤੇ ਸ਼ਿਵ ਮੰਦਰ ਬੰਸੀ ਨਗਰ ਵੱਲੋਂ ਔਰ ਸਮੂਹ ਰੇਲਵੇ ਸਟਾਫ ਦੇ ਸਹਿਯੋਗ ਨਾਲ ਇਹ 19ਵੇਂ ਭੰਡਾਰੇ ਦਾ ਆਯੋਜਨ ਕੀਤਾ ਗਿਆ। ਇਹਦੇ ਵਿੱਚ ਰੇਲ 'ਚ ਜਿਹੜੇ ਸਫ਼ਰ ਕਰਨ ਵਾਲੇ ਮਹਾਮਾਈ ਦੇ ਭਗਤ ਆਉਂਦੇ ਆ ਔਰ ਯਾਤਰਾ ਕਰਨ ਲਈ ਇੱਥੋਂ ਪੈਦਲ ਜਾਂਦੇ ਆ ਜਾਂ ਉਹਨਾਂ ਨੇ ਬੱਸਾਂ 'ਚ ਜਾਣਾ ਹੁੰਦਾ, ਉਹਨਾਂ ਲਈ ਇਹ ਸਭ ਤੋਂ ਪਹਿਲਾ ਲੰਗਰ ਮਿਲਦਾ ਉਹਨਾਂ ਨੂੰ। ਔਰ ਜਿਹੜੇ ਯਾਤਰਾ ਕਰਕੇ ਵਾਪਸ ਆਪਣੇ ਆਪਣੇ ਘਰਾਂ ਨੂੰ ਲੌਟਦੇ ਆ ਮਹਾਮਾਈ ਦੇ ਦਰਸ਼ਨ ਕਰਕੇ, ਉਹਨਾਂ ਲਈ ਇਹ ਸਾਡਾ ਅਖੀਰਲਾ ਲੰਗਰ ਹੁੰਦਾ। ਸੋ ਇੱਥੇ ਬਹੁਤ ਜ਼ਰੂਰਤ ਸੀਗੀ ਮਾਤਾ ਦੇ ਭਗਤਾਂ ਲਈ। ਇੱਥੇ ਪੀਣ ਵਾਲਾ ਪਾਣੀ, ਮੈਡੀਕਲ ਸੁਵਿਧਾ ਔਰ ਸਿਕਿਉਰਿਟੀ ਦਾ ਸਾਰਾ ਬੰਦੋਬਸਤ A1 ਕਰੀਦਾ ਆ। ਕਿਸੇ ਵੀ ਯਾਤਰੀ ਨੂੰ ਕੋਈ ਸਮੱਸਿਆ ਨਾ ਹੋਵੇ, ਕੋਈ ਮੈਡੀਕਲੀ, ਕੋਈ ਜਿਸ ਚੀਜ਼ ਦੀ ਵੀ ਲੋੜ ਹੁੰਦੀ ਆ, ਬੰਸੀ ਨਗਰ ਵੈਲਫੇਅਰ ਸੁਸਾਇਟੀ, ਇਹ ਲੰਗਰ ਕਮੇਟੀ ਉਹਨਾਂ ਨੂੰ ਇੱਥੇ ਹਰ ਚੀਜ਼, ਪਾਣੀ, ਅੱਛਾ ਖਾਣਾ, ਮੈਡੀਕਲ ਸੁਵਿਧਾ ਔਰ ਹੋਰ ਜੋ ਮੈਡੀਕਲ ਏਡ ਦੀ ਜ਼ਰੂਰਤ ਆ, ਉਹ ਪੂਰੀ ਕਰਕੇ ਦਿੰਦੀ ਆ ਜੀ। ਜੈ ਮਾਤਾ ਦੀ, ਚਲਦੇ ਚਲੋ ਭਗਤ।
ਹਾਂਜੀ, ਮੈਂ ਮੋਹਿਤ ਸੰਧੂ, ਮੈਂਬਰ ਬੰਸੀ ਨਗਰ ਵੈਲਫੇਅਰ ਸੁਸਾਇਟੀ, ਤੇ ਆਪਣੇ ਵੱਲੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਮਾਤਾ ਮਹਾਮਾਈ ਦੇ ਨਰਾਤਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਅਤੇ ਕਹਿਣਾ ਚਾਹੁੰਦਾ ਕਿ ਇਹ ਲੰਗਰ ਸਾਡਾ ਪਿਛਲੇ 19 ਸਾਲਾਂ ਤੋਂ ਚੱਲ ਰਿਹਾ ਹੈ। ਇਸ ਲੰਗਰ ਦੇ ਵਿੱਚ ਪੂਰੇ ਆਪਣੇ ਮੁਹੱਲੇ ਦਾ ਪੂਰਾ ਯੋਗਦਾਨ ਹੈ, ਸਾਰੇ ਮੈਂਬਰਾਂ ਦਾ ਪੂਰਾ ਪੁਰਯੋਗ ਸਮਰਥਨ ਹੁੰਦਾ ਆ। ਸਾਰੀਆਂ ਚੀਜ਼ਾਂ ਨੂੰ ਵੈਲ ਮੈਨੇਜਡ ਕੀਤਾ ਜਾਂਦਾ ਆ। ਕੱਲੀ ਕੱਲੀ ਚੀਜ਼ ਯਾਨੀ ਕਿ ਪ੍ਰੋਪਰ ਵੇ ਦੇ ਵਿੱਚ ਤੁਹਾਨੂੰ ਮਿਲੇਗੀ। ਟ੍ਰੈਫਿਕ ਸਮੱਸਿਆ ਐਨ ਠੀਕ ਹੁੰਦੀ ਆ ਸਾਡੇ ਇੱਥੇ, ਕੋਈ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦੇਈਦੀ। ਉਸ ਤੋਂ ਬਾਅਦ ਮੈਡੀਕਲ ਫੈਸਿਲਿਟੀ ਆ ਤੇ ਕੋਈ ਵੀ ਜੇ ਕੋਈ ਬੱਚਾ, ਉਹਦੀ ਦੁੱਧ ਦੀ ਜੇ ਕੋਈ ਪ੍ਰੋਬਲਮ ਆ, ਉਹ ਵੀ ਹੱਲ ਕੀਤੀ ਜਾਂਦੀ ਆ। ਸਾਰੀ ਸੰਪੂਰਨ ਜਿੰਨੇ ਵੀ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ, ਅਸੀਂ ਸਭ ਵੱਧ ਤੋਂ ਵੱਧ ਕਰੀਦਾ। ਤੇ ਇਹ ਜਿਹੜਾ ਲੰਗਰ ਸਾਡੇ ਬਜ਼ੁਰਗਾਂ ਵੱਲੋਂ ਸ਼ੁਰੂਆਤ ਕੀਤੀ ਗਈ ਸੀ ਅੱਜ ਤੋਂ 19 ਸਾਲ ਪਹਿਲਾਂ, ਉਦੋਂ ਤਾਂ ਅਸੀਂ ਬਹੁਤ ਛੋਟੇ ਹੁੰਦੇ ਸੀ। ਮੇਰਾ ਖਿਆਲ ਮੈਂ 8ਵੀਂ 9ਵੀਂ ਕਲਾਸ 'ਚ ਪੜ੍ਹਦਾ ਸੀ ਜਦੋਂ ਇਹ ਲੰਗਰ ਦੀ ਸ਼ੁਰੂਆਤ ਹੋਈ ਸੀ। ਅੱਜ ਉਹਨਾਂ ਦੀ ਛਤਰ ਛਾਇਆ ਹੇਠ ਸਾਡੇ ਪ੍ਰਧਾਨ ਜੀ ਡਾਕਟਰ ਰਮਨ ਘਈ ਜੀ, ਸਾਡੇ ਵੱਡੇ ਭਾਜੀ ਬਿੱਲੇ ਭਾਜੀ, ਗੋਲਡੀ ਭਾਜੀ, ਮਿਨਹਾਸ ਅੰਕਲ, ਆਪਣੇ ਵਿਕਰਾਂਤ ਜੀ, ਦੀਪੂ ਮਿਨਹਾਸ ਜੀ, ਸਾਰਿਆਂ ਦਾ ਯੋਗਦਾਨ ਪੂਰਾ ਹੈ। ਇਹਨਾਂ ਦੇ ਬਦੌਲਤ ਹੀ ਸਾਰਾ ਐਡਾ ਵਿਸ਼ਾਲ ਲੰਗਰ ਚੱਲ ਰਿਹਾ ਹੈ। ਬਾਕੀ ਕਿਰਪਾ ਤਾਂ ਮਹਾਮਾਈ ਦੀ ਹੁੰਦੀ ਹੈ, ਉਹਦੇ ਆਸ਼ੀਰਵਾਦ ਦੇ ਨਾਲ ਹੀ ਅਸੀਂ ਚੱਲੇ ਫਿਰਦੇ ਹਾਂ। ਜੈ ਮਾਤਾ ਦੀ।